ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚ ਚੁੱਕੇ ਆ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਚਮਕੌਰ ਸਿੰਘ ਲਵੇ ਪਹੁੰਚੇ ਹੋਏ ਆ। ਤਿੰਨ ਗਾਵਾਂ ਤਾਜ਼ੀਆਂ ਸੂਈਆਂ ਤੇ ਇੱਕ ਸੂਣ ਵਾਲੀ ਦਿਖਾਵਾਂਗੇ। ਗਰਮੀ ਦੇ ਵਿੱਚ ਚੱਲਣ ਵਾਲੇ ਨਾ ਤੁਹਾਨੂੰ ਤੋਹਫੇ ਦਿਖਾਊਂਗਾ, ਦੰਦਾਂ ਦੇ ਵਿੱਚ ਹੀ ਨੇ ਬੈੜਾਂ। ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ, ਕੱਲਾ ਕੱਲਾ ਜਾਨਵਰ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਧਾਰਾਂ ਵੀ ਵੀਡੀਓ ਦੇ ਵਿੱਚ ਹੀ ਮਰਵਾਉਣ ਦੀ ਕੋਸ਼ਿਸ਼ ਹੋਊਗੀ। ਬਾਕੀ ਗੱਲ ਬਾਈ ਨਾਲ ਕਰਾ ਦਾਂਗੇ ਆ। ਆ ਜਾ ਚਮਕੌਰ ਫਿਰ।
ਸਤਿ ਸ੍ਰੀ ਅਕਾਲ ਭਰਾ ਮੇਰੇ ਪਹਿਲਾਂ।
ਹੋਰ ਕਿਵੇਂ ਆ?
ਪਰਮਾਤਮਾ ਦੀ ਇਹੋ ਜੀ ਕਿਰਪਾ, ਬਹੁਤ ਵਧੀਆ ਵੀਰੇ ਯਾਰ, ਪੂਰੀ ਚੜ੍ਹਦੀ ਕਲਾ।
ਚੜ੍ਹਦੀ ਕਲਾ ਹੈ। ਇੱਥੋਂ ਕਰੀਏ ਸ਼ੁਰੂ।
ਆਪ ਨੂੰ ਹੁਣ ਬੱਸੇ ਚਾਰ ਦਾ ਭਰਾ ਮੈਂ, ਜਿਹੜਾ ਕੋਈ ਬੰਦਾ ਦੇਖੂਗਾ ਆਪਾਂ ਨੂੰ ਕੋਈ ਚੱਕਰ ਨਹੀਂ, ਦੰਦ ਦੇਖ ਕੇ ਲੈ ਕੇ ਜਾਵੇ।
ਠੀਕ ਆ ਗੱਲ।
ਹਾਂ, ਸੀਲ ਠੰਡੀ ਆ ਪਿਓਰ, ਚਾਰ ਭਲੂਣ ਬੱਸੇ ਮੰਗਲ ਵੀ ਬੱਸੀ ਆ, ਨੰਨੀ ਪਰਿੰਦੀ ਆ, ਬੱਸੀ ਆ ਨੰਨੀ।
ਚਾਰ ਦੰਦ, ਪਹਿਲਾ ਸੂਆ, ਨਾਲ ਬਲੈਕ ਕਲਰ ਦੀ ਬੱਛੀ ਆ ਗਈ, ਬਹੁਤ ਟੌਪ ਦੀ ਬੱਛੀ। ਦਿਖਾ ਇੱਧਰ ਮਾਰ ਕਰੀ ਕੈਮਰਾ ਓਏ।
ਤੇ ਲੈ ਲੈ ਨੰਨੀ ਪਰਿੰਦੀ ਦੇਖੀ ਲੈ
ਨਾਲ ਵੀ ਬੱਛੀ ਆ। ਤੋਰ ਬਾਈ ਖੋਲ ਕੇ ਨੂੰ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਵੀਰੇ, ਸਾਈ ਸੂਈ ਨੂੰ ਹੋ ਗਏ ਤਿੰਨ ਚਾਰ ਘੰਟੇ ਹੋ ਗਏ, ਜੇਰ ਪ੍ਰੋਪਰ ਉਹ ਬੱਠਲ ਦੇ ਵਿੱਚ ਪਈ ਆ।
ਜੇਰ ਪਰਲੇ ਬੰਨੇ ਬੱਠਲ 'ਚ ਪਈ ਆ ਤੇ ਦੋ ਨੰਬਰ ਵਾਲੀ ਦੀ ਆ ਇੱਧਰਲੇ ਬੰਨੇ ਪਈ ਆ, ਤੇ ਬਾਕੀ ਹਰੇਕ ਪੱਖ ਤੋਂ ਕਰਾ ਦਾਂਗੇ ਤਸੱਲੀ।
ਹਾਂ ਹਾਂ ਹਾਂ, ਭਲੂਣ ਬੱਸੀ ਆ ਵੀਰੇ, ਚਾਰ ਦੰਦ, ਬਿਲਕੁਲ ਠੰਡੀ ਸੀਲ।
ਠੀਕ ਆ ਗੱਲ। ਚਾਰ ਦੰਦ, ਪਹਿਲਾ ਸੂਆ, ਠੰਡੀ ਸੀਲ ਹੈ, ਤੋਰ ਐ ਨੂੰ।
ਬਾਲਾ ਥੋੜਾ ਜਿਹਾ ਵੱਧ ਕੇ ਨੇ ਘੱਟ ਵੱਧ ਗੱਡੀ ਕੱਢੀ ਆ ਬੱਸੀ ਇਹ, ਸੀਲ ਠੰਡੀ ਵਾਧੂ ਆ।
ਠੀਕ ਹੈ ਗੱਲ। ਠੀਕ ਹੈ ਗੱਲ।
ਇੱਕ ਧਲਾਰਾ ਇਹਦਾ ਅਲਕਤ ਮੰਨਦੀ ਆ।
ਆ ਉਹਦਾ ਤੋਰਾ ਤੂਰਾ ਹੈਗਾ ਓਕੇ ਦੀ ਰਿਪੋਰਟ
ਉਹ ਇੱਕ ਨੰਬਰ ਆ, ਇੱਕ ਨੰਬਰ ਆ ਭਰਾ ਮੇਰਾ। ਥਣ ਲੱਗੀ ਭਲੂਣ ਬੱਸੀ ਦੇ ਤਾਂ ਨਹੀਂ ਲੱਗਦਾ ਭਰਾ ਮੇਰਾ।
ਆ। ਸੂਈ ਹਜੇ ਤਾਜੀ ਹੈ, ਥੋੜਾ ਸਮਾਂ ਹੀ ਹੋਇਆ ਆ।
ਸੀਲ ਜਮਾ ਦੇਖੀ, ਗਾੜੀ ਦੇਖੀ ਕਿਵੇਂ ਗੱਡੀ ਗਾੜੀ ਉਨੀ ਮੂਹਰੇ ਬਿਲਕੁਲ ਜੇਰ ਦੀ ਵੀਡੀਓ।
ਜੇਰ ਜੱਪਾ ਇਹਦਾ ਡਾਨਾ, ਕਿਉਂਕਿ ਹੌਲੀ ਹੌਲੀ ਖਾ ਪੀ ਕੇ ਬਣੂਗੀ ਹਜੇ।
ਹਾਂ, ਤੋਰਾ ਤੂਰਾ ਬਹੁਤ ਸੋਹਣਾ ਵੀਰੇ ਯਾਰ, ਤੇ ਸੀਲ ਕਮਾਲ ਕਮਾਲ ਲੱਗਿਆ ਨੀ ਦੇਖੀ ਲੈ, ਠੰਡੀ ਸੀਲ ਆ, ਓਕੇ ਦੀ ਰਿਪੋਰਟ ਆ ਵੀਰੇ ਲੈ।
ਆ ਇੱਥੋਂ ਆਰਡਰ ਕੁਆਲਿਟੀ ਕਰ ਸਕਦੇ ਚੈੱਕ। ਕਮਾਲ ਆ ਬਾਈ, ਲੈ ਆ ਲੈ ਆ।
ਜਿਵੇਂ ਪਹਿਲਾਂ ਜਿਹੜੀ ਮਰਜ਼ੀ ਥੱਲੇ ਬਹਿ ਗਈ ਆਪਾਂ ਹੱਥ ਬਿਨਾਂ, ਗੱਭਣ ਹੋਵੇ ਠੰਡੀ ਹੋਵੇ, ਗੱਭਣ ਹੋਵੇ ਕੋਈ ਸੂਈ ਹੋਵੇ, ਆਪਣੀ ਬੱਸੀ ਪਹਿਲਾਂ ਹੋਵੇ ਦੂਜੇ ਸੂਏ ਥੱਲੇ ਐਂ ਬਹਿ ਜੀ ਪੜਕ ਨਹੀਂ, ਠੰਡੀ ਸੀਲ ਮਿਲੂ ਆਪਣੇ ਘਰੇ।
ਜਿਵੇਂ ਪਹਿਲਣ ਆ ਨਾ, ਠੰਡੀ ਸੀਲ ਮਿਲੂਗੀ, ਕਹਿਣ ਦਾ ਭਾਵ ਹਾਂ ਅੰਦਰ ਨੂੰ ਜਾਂਦੀ ਆ ਭਾਈ ਦੀ ਹਨਾ ਬੱਚੇ ਕਣੀ।
ਹਾਂ, ਪ੍ਰਮਾਤਮਾ ਦੀ ਇਹੋ ਜਿਹੀ ਕਿਰਪਾ ਗਈ। ਫਿਰ ਬੱਚੇ ਦੇ ਜਾਂਦੀ ਬੱਸੀ ਮੰਗਰਾ ਵੀਰੇ, ਇੱਕ ਨਾਲ ਇੱਕ ਫਰੀ ਹੈ ਨਗਾਨੀ ਨਗੀਨਾ,
ਆ ਨਾਲ ਵੀ ਇਹਦੇ ਬੱਚੀ ਆ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਣਾ, ਆਪ ਵੀ ਬੱਚੀ ਆ ਗਈ, ਚਾਰ ਦੰਦ।
ਤੇ ਆਪ ਵੀ ਬੱਸੀ ਆ
ਗਰਮੀ ਦੇ ਵਿੱਚ ਚੱਲਣ ਵਾਲੀਆਂ ਗਾਵਾਂ ਦਿਖਾਊਂਗਾ ਸਾਰੀਆਂ।
ਚੱਲਣ ਵਾਲਾ।
ਜਾਂਦੀ ਆ ਨਾ ਅੰਦਰ ਨੂੰ ਰੇਲ ਜੂ ਆ, ਬਾਹਰ ਨੂੰ ਘੱਟ ਜਾ ਕੇ ਖੁਸ਼ਤੀ ਥੋੜੀ ਹੈ ਨਾ।
ਹਾਂ ਬਿਲਕੁਲ ਬਿਲਕੁਲ ਵੀਰ ਜੀ। ਹਾਂ ਬੱਸੀ ਫਿਰ ਬੱਸੀ ਕੋਲੇ ਆਇਓ ਕਰਦੀ ਨਾ।
ਠੀਕ ਹੈ ਗੱਲ। ਚੋਣ ਚੂਣ ਦੀ ਕਿਵੇਂ ਜੀ?
ਇੱਕ ਨੰਬਰ ਆ, ਚੋਣ ਚੂਣ ਵੀ ਦਿਖਾ ਦਾਂਗੇ ਭਰਾ ਮੇਰਾ।
ਠੀਕ ਹੈ ਗੱਲ ਆ। ਬੱਚਾ ਲਾ ਕੇ ਕਰਾ ਦਾਂਗੇ ਚੈੱਕ।
ਹਾਂ ਚੈੱਕ ਕਰਾ ਲੈ ਭਰਾ,
ਆ ਬੱਚੀ ਬੱਚੀ ਲਾ ਇਹਨੂੰ ਦਿਖਾ ਤੇਰਾ ਗਰੀ ਲਾ ਨੇੜੇ ਬੱਚਾ, ਬੱਚੀ ਵੀ ਦਿਖਾ ਦੀ ਚੁੰਗਦੀ ਤੇ ਬਿਨਾਂ ਨਿਆਣੇ ਤੋਂ ਕੰਮ
ਕੁਛ ਨਹੀਂ ਕਹਿੰਦੀ ਹੁੰਦਾ ਆਪਣੇ ਕੋਲ ਤਾਂ ਕਰਾਸ ਨਹੀਂ ਯਾਰ। ਲੈ ਚੰਗੀ ਦਿਖਾ ਦੇ,
ਦਿਖਾ ਗਰੀ ਇੱਥੋਂ ਪੂਰੀ ਐਕਟਿਵ ਆ।
ਓਕੇ ਦੀ ਰਿਪੋਰਟ ਆ ਭਰਾ ਮੇਰਾ। ਧਾਰਾ ਮਾਰਦੀ ਚੱਕਰ ਹੀ ਕੋਈ ਨਹੀਂ ਆਉਣ ਵਾਲਾ ਕੰਮ। ਦੇਖੀ ਤੇ ਉਹ ਚੌ ਚੌਗੀ ਬੱਸੀ ਆ ਯਾਰ, ਬਿਲਕੁਲ ਚਾਰ ਦੰਦ ਵੀਰੇ।
ਚਾਰ ਦੰਦ ਤਾਂ ਚਵਾਈ ਕਰ ਸਕਦੇ ਚੈੱਕ ਦੋਨਾਂ ਪਾਸੇ ਬਹਿ ਕੇ।
ਪਹਿਲਾਂ ਬੱਸੀ ਤੇ ਠੰਡੀ ਸੀ ਰੂ ਆਪਣੀ ਜਿਹੜੀ ਮਰਜ਼ੀ ਬਈ ਮੇਰਾ ਹਲੇ
ਪਹਿਲਣ ਬੱਚੀ, ਚਾਰ ਦੰਦ, ਦੋਨਾਂ ਪਾਸੇ ਬਹਿ ਕੇ ਬਿਨਾਂ ਨਿਆਣੇ ਤੋਂ ਚਵਾਈ ਕਰਾਊਗਾ।
ਹਰੇਕ ਗਾਂ ਹਲੇ ਦੋਨਾਂ ਥੱਲੇ ਬਈ, ਪਰ ਕੋਈ ਚੱਕਰ ਹੀ ਨਹੀਂ ਭਰਾ ਮੇਰਾ।
ਛੱਡ ਦੇ ਚਮਕੌਰ, ਇਹਦੇ ਪੈਸੇ ਦੱਸ ਉਹਨੂੰ।
ਪੈਸੇ ਮੁੱਲ ਕਰ ਲਾ ਪੈਂਹਠ ਕਰਾ ਸਾਈਡ ਕਰਾ ਵੀਰੇ, ਬਾਹਠ ਹਜ਼ਾਰ ਦੀ ਬੱਸੀ ਦੇ ਦਾਂਗੇ। ਚਾਰ ਦੰਦ ਠੰਡੀ ਸੀ ਲਾ, ਹੁਣ ਦੁਬਾਰੇ ਆ ਚੂਹੀ ਤਾਜੀ ਸੂਈ ਦੁਬਾਰੇ ਫੇਰ ਬਹਿ, ਕੋਈ ਚੱਕਰ ਨਹੀਂ ਹੈਗਾ ਵੀਰੇ।
ਠੀਕ ਹੈ ਗੱਲ।
ਇਦਾਂ ਦੀ ਬੱਸੀ ਲੈ ਲੈ ਇੱਕ ਨੰਬਰ ਹੈ ਭਰਾ, ਨਾਲ ਵੀ ਬੱਸੀ ਆ
ਬਾਹਠ ਹਜ਼ਾਰ ਦੀ ਬਾਈ ਕਹਿੰਦਾ ਇਹ ਦੇ ਦਾਂਗੇ, ਮਾਨਤਾਨ ਕਰ ਦਾਂਗੇ, ਨਾਲ ਵੀ ਬੱਚੀ ਆ ਤੇ ਦੰਦਾਂ 'ਚ ਵੀ ਚਾਰ ਦੰਦ ਆ।
ਮਾਨਤਨ ਤੇ ਆਪ ਵੀ ਚਾਰ ਨਾਲ ਜਮਾ ਰੇ ਨਾ ਚਾਰ ਨਾਲ ਚੌਦਾਂ ਦਿਨਾਂ ਦੇ ਚੱਕੇ ਆਵੇ, ਬਰਾਬਰ ਨਹੀਂ ਕਰੇ ਬੱਸੀ ਦੀ। ਤੇ ਸੀਲ ਠੰਡੀ, ਸੀਲ ਠੰਡੀ ਆ, ਦੁਬਾਰੇ ਫੇਰ ਦੇਖ ਲੈ,
ਤੇ ਹੁਣ ਗਾਰੀ ਨਾ, ਠੀਕ ਹੈ ਗੱਲ।
ਠੰਡੀ ਸੀਲ ਜਮਾ ਬੰਟੇ ਖੇਡੀ ਚੱਲ, ਦੇਖ ਲੈ।
ਤੇ ਹੁਣ ਗਾਰੀ ਦੋ ਨੰਬਰ ਵਾਲੀ ਆ, ਪਹਿਲਾਂ ਆਰਡਰ ਤੇ ਮਾਰ ਕੈਮਰਾ ਓਏ, ਥਣ ਥੁਣ ਦਾ ਸਾਈਜ਼ ਕਰਾ ਓਏ ਚੈੱਕ ਪਹਿਲਾਂ।
ਬਾਹਲਾ ਚੰਗਾ ਥਣ ਦਾ ਸਾਇਆ ਵੀਰੇ, ਇੱਕ ਨੰਬਰ ਹੈ।
ਤੇ ਦੁਬਾਰਾ ਬੱਚਾ ਕੀ ਆ ਨਾਲ ਇਹਦੀ?
ਮੈਂ ਇਹਦੇ ਬੱਸਾ ਗਾ ਵੀਰੇ।
ਆ ਨਾਲ ਮੇਲ ਕਾਫ ਆਉਂ ਪਾ ਤਾਂ ਦੀ ਆਇਰ ਸ਼ਹਿਰ ਦਾ ਨਾ।
ਹਾਂ, ਇਹ ਸਿਰ ਦਾ ਪਾ ਸੀਗਾ।
ਧੋਰ ਬਾਈ ਖੋਲ ਕੇ, ਸੂਆ ਕਿਹੜਾ ਜੀ?
ਦੂਜਾ ਸੂਆ ਇਹ ਵੀ ਚੌਗੀ ਆ ਬੂਨ ਵੀਰੇ, ਜਿਹਦੀ ਜੇ ਰਾਹ ਸੀਗੀ।
ਇਹ ਵੀ ਜੇ ਰਾਹ ਇੱਧਰਲੇ ਬੰਨੇ, ਇੱਧਰ ਮਾਰ ਦੇ ਗਰੀ ਕੈਮਰਾ। ਇਹ ਕਦੋਂ ਸੂਈ ਆ ਬਾਈ?
ਇਹਨੂੰ ਤਾਂ ਉਹਨੂੰ ਹੋ ਗਏ ਵੀਰੇ ਪੰਜ ਛੇ ਘੰਟੇ, ਇਹਦੀ ਵੀ ਜੇਰ ਜੂ ਪ੍ਰੋਪਰ ਪੈ ਗਈ ਆ।
ਠੀਕ ਹੈ ਗੱਲ।
ਤੇ ਸੀਲ ਠੰਡੀ ਬਹੁਤ ਆ,
ਇਹਨੂੰ ਬਾਈ ਕਹਿੰਦਾ ਪੰਜ ਛੇ ਘੰਟੇ ਹੋ ਗਏ। ਤੇ ਬਾਕੀ ਇਹਦਾ ਚਵਾ ਤਾਂ ਗਰਲੈਂਡੋ ਵਾਲੀ ਹੋਊ ਜਿਹੜੇ ਹਿਸਾਬ ਨਾਲ ਥਣ ਲੱਗਿਆ।
ਬਾਹਲੀ ਭੈੜੀ ਆਸਲ ਚਬਾਈ ਇਹਦੀ, ਮੈਂ ਜਮਾ ਟੂਟੀਆਂ ਵਰਗੀ ਚਬਾਈ ਇਹਦੀ ਬੱਸੀ ਦੀ, ਜੇਰ ਜੂਰ ਦੀ ਫਲੈਕਸ ਆ ਜਮਾ।
ਇਹ ਥਣ ਤੇ ਥਣ ਵੀ ਐਨ ਮੋਟਾ ਲੱਗਿਆ,
ਹਾਂ, ਤੇ ਸੀਲ ਠੰਡੀ ਐ ਦੇਖੀ, ਪਿੰਡਾ ਦੇਖੀ ਸਰੀਰ ਨੂੰ ਮਗਾ ਪਿਆਗਾ ਖੜਾਈਆਂ ਨਹੀਂ ਬਈ, ਬਾਹਲੀ ਚੰਗੀ ਆਸਲ ਆ ਵੀਰੇ ਯਾਰ।
ਪਤਲੇ ਪਤਲੇ ਪਿੰਡੇ ਚ ਆ ਗਈ ਜਮਾ। ਇਹ ਇੱਥੇ ਰੋਕ ਲੈ, ਕਿਵੇਂ ਆ ਜਮੀ ਠੰਡੀ ਚੋਣ ਚ ਪਾਉਣਾ।
ਲੈ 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 ਜਮਾ ਬਾਹਲੀ ਚੰਗੀ ਆਸਲ ਆ ਵੀਰੇ ਯਾਰ। ਲੈ
ਇੱਥੇ ਹੀ ਮਾਰਦੀਆਂ ਮੈਦਾਨ ਚ ਹੀ ਧਾਰਾਂ, ਇੱਥੇ ਦਿਖਾ ਦੇ ਕਰੀ ਧਾਰਾਂ ਇਹਦੀਆਂ, ਬਿਨਾਂ ਬੱਚੇ ਤੋਂ ਦਿਖਾ ਦੇ, ਇੱਥੇ ਹੀ ਕਰਾ ਦੇ
ਚੋਣ ਦਾ ਇੱਕ ਮੈਂ ਬੰਟੇ ਖੇਡੀ ਚਲੀ ਭਰਾ ਮੇਰਿਆ, ਸੋਹਣਾ ਸੋਹਣਾ ਗਾ ਮਾਲਕ।
ਧੋਰਾਂ ਇਹਨੂੰ ਬਾਈ। ਸੂਆ ਦੂਜਾ, ਤਾਜੀ ਸੂਈ, ਗਰਮੀ ਸਰਦੀ ਝੱਲਣ ਵਾਲੀ ਸਾਰੇ ਮੌਸਮ, ਥਣ ਦਾ ਸਾਈਜ਼ ਬਾ ਕਮਾਲ ਹੈ।
ਤੇ ਮਾਲਕ ਨੇ ਤਾਂ ਵੀਰੇ ਬਾਈ ਤੇਈ ਕਿਲੋ ਦੁੱਧ ਕਹੀ ਤੋਂ ਮੈਂ ਲਈ ਆ, ਤੇ ਆਪਾਂ ਉਹਦੀ ਕੋਈ ਗਾਰੰਟੀ ਨਹੀਂ, ਦੁੱਧ ਆਵੇ ਦੇਖ ਕੇ ਲਵੇ, ਮੂੰਹ ਚਬਾਈ ਵੀ ਇੱਕ ਨੰਬਰ ਉਥਣਾ ਥਣਾ ਦੀ।
ਠੀਕ ਹੈ ਜੀ, ਠੀਕ ਹੈ, ਇੱਧਰ ਦਿਖਾ ਦੇ।
ਤੇ ਗਾੜੀ ਤੇ ਮੂਰਲੀ ਗਾੜੀ ਵੀ ਦਿਖਾ ਦੇ ਭਰਾ ਮੇਰੇ, ਇੱਕ ਨੰਬਰ ਆ ਯਾਰ। ਇਹ ਪੰਤਾਲੀ ਡਿਗਰੀ ਵਾਲੀਆਂ ਨੇ ਬਹਿਣਾ, ਪੰਤਾਲੀ ਡਿਗਰੀ ਤਾਂ ਮੰਨ ਨਾ ਉਦੋਂ ਦੁੱਧ ਕੱਢਣੀ ਇਹ।
ਤੇ ਸ਼ਕੀਨ ਵੀ ਫੁੱਲ ਆ ਬੱਚੇ। ਠੀਕ ਹੈ ਗੱਲ, ਕਮਾ ਲਓ ਜੀ,
ਹਾਂ, ਇਹ ਪੰਤਾਲੀ ਡਿਗਰੀਆਂ ਕਿਉਂ ਕਹਿੰਦੀ ਗਰਮੀ ਫੁੱਲ ਸੀਜ਼ਨ ਵਾਲੇ ਕੰਮ ਦੀਆਂ ਨਹੀਂ ਹੈਗੀਆਂ, ਕੋ ਮੇਰੇ ਕਹਿਣ ਨਾਲ ਚੰਗੀਆਂ ਨਹੀਂ ਹੁੰਦੀਆਂ, ਮੇਰੇ ਕਹਿਣ ਨਾਲ ਮਾੜੀ ਨਹੀਂ ਹੁੰਦੀਆਂ।
ਕਮਾ ਲਓ, ਕਮਾ ਲਓ, ਕਮਾ ਲਓ, ਕਮਾ ਲਓ, ਕਮਾ ਲਓ, ਕਮਾ ਲਓ। ਫੇਸ ਤੇ ਮਾਰਦੀ ਗਰੀ ਇੱਥੋਂ ਗਰੀ ਮਾਰਦੀ ਫੇਸ ਤੇ, ਬਿਲਕੁਲ ਨਵੇਂ ਹਾਣ ਦੇ ਵਿੱਚ ਆ ਗਈ ਬੱਚੀ, ਬਿਲਕੁਲ ਨਵੇਂ ਹਾਣ ਚ ਆ ਗਈ।
ਹਾਂ ਦੇਖ ਲੈ ਕੁਆਲਿਟੀ ਦੇਖ ਲੈ, ਜਮਾ ਮੇਰਾ ਜਮਾ ਲੈ, ਬਾਹਲੀ ਚੰਗੀ ਆ ਬਾ ਹੱਦੋਂ ਵੱਧ।
ਇੱਥੋਂ ਮਾਰ ਦੇ ਫੇਸ ਤੇ, ਦਿਖਾ।
ਕਿਉਂ ਸਰਾਉਂਦਾ ਆਪ ਭਾਂਡੇ ਨੂੰ ਹਰੇਕ ਸਰਾਉਂਦਾ ਆਪਰੇ ਨੂੰ, ਠੰਡੀ ਸੀ ਦੇਖ ਲੈ ਜਮਾ ਠੰਡੀ, ਓਕੇ ਦੀ ਰਿਪੋਰਟ ਆ ਵੀਰੇ।
ਠੀਕ ਹੈ ਗੱਲ, ਲੈ ਚੱਲ। ਤੇ ਬਾਕੀ ਤੁਹਾਨੂੰ ਧਾਰਾਂ ਅੰਦਰ ਵੀ ਦਿਖਾਵਾਂਗੇ ਮਾਰ ਕੇ ਇਹਦੀਆਂ।
ਗੁੜ ਦਾ ਕੱਟੇ ਕੇ ਬੱਚਾ ਬਣ ਲਾਈ ਨਾ ਲਾਈ ਯਾਰ, ਹਰੇਕ ਮਰਜ਼ੀ ਦੇ ਥੱਲੇ ਮਰਜ਼ੀ ਬਹਿ ਜੀ ਬਈ ਯਾਰ।
ਠੀਕ ਹੈ ਗੱਲ।
ਹਾਂ,
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਬਿਲਕੁਲ ਤਾਜੀ ਸੂਈ ਆ, ਆਰਡਰ ਐਨ ਤੁਰਦੀ ਆ ਫਸ ਫਸ ਕੇ।
ਜੇਰ ਚੋਂ
ਪਹਿਲਵਾਨ ਪਹਿਲਵਾਨ ਵਾਲਾ ਸਿਸਟਮ ਹੀ ਹੋਇਆ ਪਿਆ।
ਨਜ਼ਾਰੇ ਦੇ ਦੂ ਭਰਾ ਮੇਰੇ ਹਨਾ।
ਨਾਲ ਆ ਗਿਆ ਮੇਲ ਕਾਫ, ਸੂਆ ਦੂਜਾ, ਤੇ ਦੁੱਧ ਵੀ ਜਿਹੜੇ ਹਿਸਾਬ ਨਾਲ ਆਰਡਰ ਆ ਚੰਗਾ ਪਾ ਦੂਗੀ।
ਰੀਜਨਲ ਚਾਰ,
ਬਾਕੀ ਇਹ ਵੀ
ਰੀਜਨਲ ਚਾਰ ਦੰਦ ਭਰਾ ਜਮਾ ਚਿਰ ਰੀਜਨਲ ਆਇਆ ਚਾਰ, ਕਹਿਣ ਦੀ ਗੱਲ ਨਹੀਂ।
ਚਾਰ ਦੰਦ, ਦੂਜਾ ਸੂਈ ਸੂਪੀ ਚਾਰ ਆ ਦੰਦਾਂ ਬਾਈ ਕਹਿੰਦਾ ਇਹ ਵੀ ਚਾਰ ਦੰਦ ਆ, ਦੂਜਾ ਸੂਆ ਸੂਪੀ।
ਹਾਂ ਦੇਖ ਕੇ ਦੂਜਾ ਸੂਆ ਚਾਰ ਦੰਦ ਸੂਚੀ, ਸਾਰਿਆਂ ਚਾਰੇ ਦੰਦਾਂ ਚ ਨੇ ਭਰਾ ਮੇਰੇ,
ਠੀਕ ਆ ਗੱਲ, ਸਾਰੀਆਂ ਬੜਾ ਦੰਦਾਂ ਵਾਲੀਆਂ ਨੇ।
ਦੰਦਾਂ 'ਚ ਹੀ ਨੇ ਕੋਕੇ ਆ,
ਆ ਇੱਥੋਂ ਦਿਖਾ ਗਿਆ ਰੀ ਓਏ, ਆਰਡਰ ਆ ਗਿਆ ਅੱਗੇ ਪਿੱਛੇ ਦਾ। ਇੱਥੋਂ ਥਣ ਦਾ ਸਾਈਜ਼ ਕਰਾ ਦੇ ਚੈੱਕ, ਥਣ ਦਾ ਸਾਈਜ਼ ਵੀ ਐਨ ਰੱਖਦੀ ਆ ਕਮਾਲ ਦਾ।
ਬਾਹਲੀ ਚਾਸ ਲੈ ਵੀਰੇ ਇਹਦਾ ਹੈ। ਤੇ ਅਸੀਂ ਬਹਿ ਬੇਸਕ ਆਇਆ ਨਹੀਂ ਗੱਲ
ਮਾਰ ਦੇ ਮਾਰ ਦੇ। ਇਹ ਚੋਣ ਤੇਰਾ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਵੀ ਐਂਡੇ ਹੋਊਗਾ ਜਮੀ, ਚੋਣ ਚਵਾਉਣ ਵਾਲਾ ਦਾ ਕੰਮ ਸਿਰਾ ਹੀ ਮਿਲੂਗਾ ਬਿਲਕੁਲ। ਮਾਰ ਦੇ ਧਾਰਾਂ ਬਾਈ, ਮਾਰ ਦੇ ਮਾਰ ਦੇ,
ਲੈ
ਕਰਾ ਚੈੱਕ। ਗਰਲੈਂਡੋ ਵਾਲਾ ਕੰਮ ਹੀ ਆ।
ਆਇਆ ਖੜ ਜਾ।
ਬਾਅਦ ਚੋਂ ਆਫ ਲੈ ਥੱਲੇ ਬੱਚਾ ਛੱਡੇ ਨਾ ਛੱਡੇ ਕੋਈ ਚੱਕਰ ਨਹੀਂ ਵੀਰੇ, ਇੱਕ ਨੰਬਰ ਹੈ।
ਚੋਣ ਚ ਚਾਰ ਦੰਦ ਆ ਵੀ।
ਚਾਰ ਨੰਬਰ ਕਿੰਨਾ ਵੀਰੇ ਯਾਰ, ਸਾਰੇ ਬੰਦੇ ਨੂੰ ਇਹਦੀ ਮਰਜ਼ੀ ਥੱਲੇ ਦੰਦ ਪੱਟ ਲਿਆ ਕੇ ਦੰਦ ਦੰਦਾਂ ਚ ਨਹੀਂ ਆਪਣੀ ਯਾਰ।
ਛੱਡ ਦੇ, ਪੈਸੇ ਦੱਸ ਇਹਦੇ ਕਿੰਨੇ, ਪੈਸੇ ਇਹਦੇ ਕਿੰਨੇ ਲਵੇਂਗਾ?
ਪੈਸੇ ਵੀਰੇ ਮੁੱਲ ਕਰਾਵਾਂਗੇ, ਲੈਣ ਦੇਣ ਦੀ ਕੰਮ ਕਰਦੀ ਆਪਾਂ ਜੀ।
ਜਮੇ ਫਿਕਸ ਕਰ ਦੇ।
ਮੁੱਲ ਦਾ ਕਰਾ ਲਿਆ ਅੱਸੀ ਕਰਾ, ਬਿਆਸੀ ਕਰਾ ਵੀਰੇ, ਪਚੱਤਰ ਹਜ਼ਾਰ ਦੀ ਬੱਸੀ ਦੇ ਦਾਂਗੇ ਆਪਾਂ, ਦੇ ਦਾਂਗੇ।
ਪਚੱਤਰ ਦੀ ਹਾਂ ਨਾ ਹੀ ਆ ਇਹ ਵੀ।
ਹਾਂ ਨਾ ਬਸ ਠੰਡੀ ਸੀ, ਦੁਬਾਰੇ ਦੇਖੀ ਫੇਰ ਆ ਗਿਆ। ਔਰ ਹੁਣ ਆਪਾਂ ਉੱਠ ਖੜੇ ਦੇ ਚਾਰੇ ਪਾਸੇ ਦਿਖਾ ਦੇ, ਦੁਬਾਰੇ ਫੇਰ ਫਾਦੇ ਬਹਿ ਜਾ ਥੱਲੇ ਯਾਰ, ਕੋਈ ਚੱਕਰ ਹੀ ਕੋਈ ਨਹੀਂ।
ਠੀਕ ਆ ਗੱਲ,
ਦੇਖੀ ਲੈ ਦੁਬਾਰੇ ਫੇਰ ਬਹਿ ਜਾ, ਇਹਦੇ ਰੋਟੀ ਖਾ ਕੇ ਦੁਬਾਰੇ ਫੇਰ ਬਹਿ ਲੈ।
ਠੀਕ ਆ ਗੱਲ।
ਬਸ ਹੁਣ ਚੋਣਾ ਗੁਰੀ ਹੁਣ ਚਾਰ ਚਾਰੇ ਬਹਿਣਾ ਯਾਰ।
ਇਹ ਹੋਊਗੀ ਪਚੱਤਰ ਦੀ।
ਦਸ ਦਸ ਧਾਰਾਂ ਨਾਲ ਨਹੀਂ, ਦਸ ਦਸ ਧਾਰਾਂ ਨਾਲ ਬਾਲਟੀ ਭਰਨ ਵਾਲੀ ਬੱਸੀ ਆ ਇਹ।
ਠੀਕ ਆ ਗੱਲ।
ਹਾਂ ਸੋ ਮੌਸਮ ਆ ਚੱਲੇ ਪੰਤਾਲੀ ਡਿਗਰੀ ਵਾਲੀ ਨੇ ਇਹ, ਪੰਤਾਲੀ ਡਿਗਰੀ ਵਿੱਚ ਦੁੱਧ ਕੱਢਣੀ ਆ ਇਹ।
ਤੇ ਬਾਕੀ ਮੌਸਮ 'ਚ ਚੱਲਣ ਵਾਲੀ ਆ ਮਰਜ਼ੀ ਦਾ। ਠੀਕ ਆ ਗੱਲ। ਚਮਕੌਰ ਕਹਿੰਦਾ ਅੱਜ ਸਾਰੀਆਂ ਪੰਤਾਲੀ ਡਿਗਰੀ ਵਾਲੀਆਂ ਦਿਖਾਵਾਂਗੇ।
ਦੇਖੀ ਲੈ, ਦੇਖੀ ਪਿੰਡਾ ਵੀਰੇ, ਉਹ ਗੁਰੀ ਪਿੰਡਾ ਦੇਖੀ ਲੈ, ਜਮਾਂ ਅਸਲੀ ਨੰਬਰ ਦਾ ਪਿੰਡਾ ਪਿਆ। ਆਹ ਮੱਖੀ ਤਿਲਕਦੀ ਜਦੋਂ ਆਪਾਂ ਨਾ ਚੰਗੇ ਬੰਦੇ ਨੇ ਸਾਹਮਣੇ ਹੋਵੇ ਨਾ, ਜ਼ਿਮੀਂਦਾਰ ਦੀ ਸਾਹਮਣੇ ਹੋਵੇ ਵੀ ਮੱਖੀ ਤਿਲਕਦੀ, ਉਹ ਚੀਜ਼ ਮੱਖੀ ਤਿਲਕਦੀ ਇਹਨਾਂ ਤੋਂ।
ਠੀਕ ਹੈ, ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ ਤਿੰਨ ਤਿੰਨ ਨੰਬਰ ਵੀਰੇ।
ਜਰਸੀ ਗਾਂ ਦੇ ਵੀਰੇ ਪੂਰੀ ਫੁੱਲ ਸਾਈਜ਼ ਦੇ ਵਿੱਚ ਆ ਗਈ। ਇਹਨੂੰ ਹੋ ਗਿਆ ਵੀਰੇ ਹੈ ਕਿਵੇਂ ਚਾਰ, ਇਹ ਵੀ ਚਾਰ ਦੰਦ ਆ, ਹਟ ਗਿਆ ਨਹੀਂ ਕਹਿੰਦਾ, ਚਾਰ ਦੰਦ ਹੀ ਨੇ ਸਾਰੀਆਂ, ਚਾਰ ਚਾਰ ਦੰਦ ਨੇ, ਚੈੱਕ ਕਰਕੇ ਜਾਵੇ।
ਇਹ ਆ ਅੱਛਾ, ਠੀਕ ਹੈ ਗੱਲ। ਇਹਦਾ ਤਾਜੀ ਸੂਈ ਆ ਨਾ।
ਜਮਾ ਤਾਜ਼ੀ ਸੂਈ ਨੂੰ ਹੁਣ ਹੋ ਗਏ ਘੰਟਾ, ਜੇਰੇ ਦੀ ਵੀ ਚੱਲੀ ਪਈ ਉਹਦੇ ਤੋੜ ਗਿਆ ਨਹੀਂ,
ਠੀਕ ਹੈ ਗੱਲ। ਤੋਰ ਬਾਈ ਖੋਲ ਤੇ ਵਜਨ ਵਜੂਦ ਜਾਨ ਇਹ ਚ ਆ ਗਈ ਫੁੱਲ ਆ,
ਕੱਦ ਵਾਲੀ ਆ ਪੂਰੀ ਫੁੱਲ ਵੀਰੇ।
ਕੱਦ ਵੱਡਾ ਆ ਗਿਆ ਫੁੱਲ ਡਬਲ ਤੇ ਢਾਂਚਾ ਬਹੁਤ ਸੋਹਣਾ ਤੇ ਉੱਤੋਂ ਚੜਾਈ ਬਹੁਤ ਆ ਬਾਡੀ ਦੀ, ਉੱਚੀ ਲੰਬੀ ਆ ਗਈ ਫੁੱਲ।
ਤੇ ਥਣ ਦੇਖੀ, ਥਣ ਥੁਣ ਬਾਹਲਾ ਸੋਹਣਾ ਲੱਗਿਆ ਬਾਈ ਓਏ।
ਇਹ ਚ ਥੋੜਾ ਜਿਹਾ ਜੇ ਆਪਾਂ ਕਹਿ ਲਈਏ ਸਾਹੀਵਾਲ ਵਾਲਾ ਪੱਖ ਆ ਗਿਆ ਥੋੜਾ ਜਿਹਾ।
ਹਾਂ ਉਹ ਜਰਸੀ ਥੋੜੀ ਜਿਹੀ ਵੱਧ ਆ ਗਈ, ਠੰਡੀ ਇੰਨੀ ਆ ਬਿਨਾਂ ਮਰਜ਼ੀ ਬਈ, ਕੋਈ ਕੋਈ ਚੱਕਰ ਹੀ ਕੋਈ ਨਹੀਂ ਆਪਣੀ ਗਾਂ ਥੱਲੇ।
ਹਾਂ ਠੀਕ ਆ ਗੱਲ। ਸੁਭਾਅ ਦੀ ਆ ਗਈ ਫੁੱਲ ਠੰਡੀ।
ਹਾਂ ਆਪਾਂ ਸਾਹੀਵਾਲ ਦੀ ਵੀ ਵੀਡੀਓ ਪਾਵਾਂਗੇ ਤੇਰੇ ਚੈਨਲ ਤੇ, ਬਸ ਥੱਲੇ ਜਮਾਂ ਬਿਨਾਂ ਨੈਣ ਤੇ ਉਹਦੇ ਬਿਠਾਵਾਂਗੇ ਆਪਾਂ।
ਠੀਕ ਆ ਗੱਲ। ਇੱਕ ਇੱਕ ਪਿਓਰ ਸਾਹੀਵਾਲ ਵੀ ਦਿਖਾਵਾਂਗੇ ਤੁਹਾਨੂੰ।
ਹਾਂ ਇੱਕ ਦਿਨ ਨਾ ਖੜ ਜੀ।
ਇਹ ਜਰਸੀ ਤੇ ਸਾਹੀਵਾਲ ਦੇ ਅੰਗ ਚ ਆ ਗਈ, ਕ੍ਰਾਸ ਅੰਗ ਚ ਆ ਗਈ।
ਹਾਂ ਜ਼ਿਆਦਾਤਰ ਜਰਸੀ ਦਾ ਉਹ ਨੇ, ਜਿੱਥੇ ਕਹੇ ਹੱਥ ਮਾਰੇ ਉੱਥੇ ਖੜ ਜੀ। ਦੇਖੀ ਲੈ ਚੱਕ ਲੈ, ਨਾ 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 ਇੱਕ ਨੰਬਰ ਆ, ਇੱਕ ਨੰਬਰ ਭਰਾ ਮੇਰਾ।
ਇੱਕ ਪੈਰ ਵੀ ਨਹੀਂ ਕਰਦੀ ਗਾਹਾਂ। ਘੁਮਾ ਇੱਥੋਂ,
ਚੱਲ ਤਾਂ ਘੁਮਾ ਲਾ ਦੇ ਮੈਂ,
ਘੁਮਾ ਲਾ ਘੁਮਾ ਲਾ ਘੁਮਾ ਲਾ, ਇੱਥੋਂ ਘੁਮਾ ਲਾ ਮਾੜੀ। ਇਹ ਜੇਰ ਤਕਰੀਬਨ ਤਕਰੀਬਨ ਅੱਧੀ ਕੁ ਤਾਂ ਆ ਗਈ ਹੈ ਨਾ।
ਘੁਮਾ ਲਾ। ਹਾਂ ਦੇਖੀ ਲੈ ਕੁਆਲਿਟੀ ਬਾਈ ਯਾਰ, ਹੱਦੋਂ ਵੱਧ ਚੰਗੀ ਆ ਵੀਰੇ ਯਾਰ,
ਇਹ ਲਿਆ ਇਹ ਇੱਥੋਂ ਮਾਰ ਗਰੀ ਕੈਮਰਾ, ਉਹ ਦੰਦਾਂ ਚ ਬਾਈ ਕਹਿੰਦਾ ਇਹ ਵੀ ਚਾਰ ਦੰਦਾਂ।
ਬਾਹਲੀ ਚੰਗੀ ਆ, ਹੱਦੋਂ ਵੱਧ।
ਲੈ ਚੱਲ ਬਾਈ, ਲੈ ਚੱਲ।
ਚਾਰ ਦੰਦ ਪਿਓਰ ਆ ਵੀਰੇ,
ਥਣ ਦਾ ਸਾਈਜ਼ ਸੋਹਣਾ ਰੱਖਦੇ, ਹੁਣ ਬੱਚੇ ਕਰਕੇ ਥੋੜਾ ਜਿਹਾ ਕਰੂਗੀ ਤੇ ਆਰਡਰ ਰੱਖੂਗੀ ਬਿਲਕੁਲ ਨਾਲ ਲੱਗਵਾਂ ਜਿਹਾ,
ਜਮਾ ਨਾਲ ਦਾ ਬਾਹਲਾ ਸੋਹਣਾ ਲੱਗਦਾ ਥਣ ਲੱਗਾ। ਥਣ ਦੇਖੀ ਕਾਲਾ ਕਾਲਾ ਥਣ ਲੱਗਿਆ ਵੀਰੇ ਯਾਰ।
ਫਿਕਸ ਜਿਹਾ ਆਰਡਰ ਰੱਖੂਗੀ।
ਹਾਂ ਡੈਰੀ ਦੇ ਕੰਮ ਦੀ ਬੈੜ ਆ ਅਸਲ ਇਹ।
ਥਣ ਆ ਗਿਆ ਮੁੱਠੀ ਦੀ ਚਵਾਈ ਵਾਲਾ।
ਹਾਂ ਨਾਲੇ ਬਾਕੀ ਸਰੀਰ ਨੂੰ ਮਟੈਟਸ ਨਹੀਂ ਹੁੰਦੀ ਵੀਰੇ ਗੁਰੀ ਇਹ।
ਇਹ ਵੀ ਦੂਜਾ ਸੂਆ।
ਦੂਜਾ ਸੂਆ ਵੀਰੇ, ਦੂਜਾ ਸੂਆ, ਚਾਰ ਦੰਦ ਰੀਜਨਲ ਹੈ, ਚਾਰ ਦੰਦ,
ਠੀਕ ਆ ਗੱਲ। ਰੀਜਨਲ ਚਾਰ ਦੰਦ ਸੂਆ ਦੂਜਾ। ਉਹੀ ਗੱਲ ਆ ਜਿਵੇਂ ਸ਼ੁਰੂ 'ਚ ਹੀ ਕਿਹਾ ਬਾਈ ਨੇ ਵੀ ਪੰਤਾਲੀ ਡਿਗਰੀ ਵਾਲਾ ਮਾਲ ਆ ਸਾਰਾ ਅੱਜ।
ਪੰਤਾਲੀ ਡਿਗਰੀ ਵਾਲਾ ਮਾਲ ਆ, ਥੱਲੇ ਜਿਵੇਂ ਮਰਜ਼ੀ ਬਹਿ ਜੀ ਵੀਰੇ ਦਾ।
ਠੀਕ ਆ ਗੱਲ। ਥਣ ਦਿਖਾ ਗਰੀ ਕੈਸਾ ਲੱਗਾ, ਜੋਸ ਜੂਸ ਕਿੰਨਾ ਮਾਰ ਦਿਆ ਥਣ ਤੇ।
ਅਸੀਂ ਚਵਾਈ ਨਹੀਂ ਕਰਦੇ, ਜਿਹਦੀ ਮਰਜ਼ੀ ਆ ਕੇ ਬੰਦਾ ਕੋਈ ਲੈ,
ਲੈ ਵੀ ਬਿਨਾਂ ਨਿਆਣੇ ਵਾਲੀ ਕੰਮ ਆ ਸਾਹਮਣੇ।
ਕੋਈ ਮਰਜ਼ੀ ਥੱਲੇ ਗਾਂ ਬਿਨਾਂ ਨੈਣ ਤੋਂ ਬਹਿ ਜਾ। ਚਵਾਈ ਦੇਖ ਲੈ, ਚਵਾਈ ਦੀ ਥਣ, ਥਣ ਦੀ ਥਣ ਦਾ ਸਾਈਜ਼ ਦੇਖ ਲੈ, ਕੁਛ ਵੀ ਨਹੀਂ ਕਹਿੰਦੀ ਯਾਰ। ਦੁਬਾਰੇ ਫੇਰ ਲੈ, ਕਾਲਾ ਕਾਲਾ ਥਣ ਲੱਗਾ, ਮੁੱਠੀ ਵਾਲੀ ਥਣ ਲੱਗਿਆ ਬਾਈ ਦਾ। ਲੈ ਨਜ਼ਾਰੇ ਦੇ ਦੂ ਭਰਾ ਮੇਰਾ। ਦੂਜਾ ਸੂਆ ਜੇ ਰੱਬ ਆਪਾਂ ਵੀਡੀਓ ਮਾਰਾਂ ਗੁਰੀ ਦੀ।
ਠੀਕ ਹੈ ਜੀ ਗੱਲ।
ਤੇ ਥਣ ਦੀ ਚਵਾਈ ਚ ਵੀ ਇੱਕ ਨੰਬਰ ਆ, ਦੇਖੀ ਲੈ ਥਣ ਦਾ, ਦੇਖੀ ਰੋੜਾ ਇੱਧਰ ਬਾਹਲਾ ਭਰਾ ਦੇਖ, ਦੇਖੀ ਲੈ ਗਾੜੀ ਗਾੜੀ ਪਛਾੜੀ ਬਰਾਬਰ ਦਿਖਾ ਦੇ ਉਹਨਾਂ।
ਜੋਸ਼ ਬਹੁਤ ਮਾਰਦੇ ਆ ਥਣਾ ਤੇ। ਉਰਲੇ ਬੰਨੇ ਦਿਖਾ ਦੇ ਕਰੀ ਆਰਡਰ ਗਾਂ ਪੈਸੇ ਚਮਕੌਰ ਸਿੰਘ ਦੇ?
ਪੈਸੇ ਵੀਰੇ ਮੁੱਲ ਕਰਾ ਲਾ ਕਹਿੰਦੇ ਪਚੱਤਰ ਕਰਾ ਅੱਸੀ ਕਰਾ, ਬਹੱਤਰ ਹਜ਼ਾਰ ਦੀ ਬੱਸੀ ਦੇ ਦਾਂਗੇ ਭਰਾ ਮੇਰੇ।
ਬਹੱਤਰ ਦੀ ਇਹ ਦੇ ਦਾਂਗੇ ਜੇ ਕਿਸੇ ਨੇ ਜੋੜਾ ਲੈਣਾ ਹੋ ਹੈ।
ਬਹੱਤਰ ਦੀ, ਕੱਦ ਪੂਰਾ ਫੁੱਲ ਸਾਈਜ਼ ਦੱਸ ਦੇ। ਫਿਰ ਆਪਾਂ ਉਹ ਆਪਾਂ ਕਰ ਲਾਂਗੇ ਭਰਾ ਮੇਰਾ, ਆਪਾਂ ਮੁੜ ਮੁੜ ਦੇ ਮਾਨ ਤਾਨ ਪੂਰਾ ਕਰਾਂਗੇ। ਨੰਬਰ ਚਾਰ ਦੇ ਚੌਕ ਦੇ ਚੌਕ ਦੇ ਬੰਦੇ ਚੱਕਦੀ ਆ, ਥੱਲੇ ਆਈ ਹੀਰੇ ਬਹਿ ਜਾ ਬੰਦੀ। ਲੈ ਲੈ ਲੈ,
ਠੀਕ ਹੈ ਗੱਲ। ਇਹ ਵੀ ਚੌਕ ਦੇ ਦੰਦ ਚੱਕਦੀ, ਚਾਰ ਚਾਰ ਦੰਦ ਹੀ ਨੇ ਸਾਰੀਆਂ।
ਚੌਕ ਦੇ ਦੰਦ ਚੱਕਦੇ, ਇਹ ਧਾਰਾ ਪੰਗਾ। ਲੈ ਇਹ ਗੱਬਣ ਹੈਗੀ, ਲੈ ਮਾਰ ਧਾਰਾਂ ਜੀ ਲੈ।
ਠੀਕ ਆ। ਇਹ ਗੱਬਣ ਆ ਗਈ। ਸੂਆ ਇਹਦਾ?
ਦੂਜਾ ਸੂਆ।
ਤੋਰ ਬਾਈ ਖੋਲ ਕੇ,
ਖੜ ਜਾ ਮਾੜਾ।
ਤੋਰ ਦੇ ਤੋਰ ਦੇ।
ਲੈ
ਇਹ ਗੱਬਣ ਆ ਸੱਜਣੋਂ, ਕਿਤੇ ਸੂਈ ਸਮਝ ਲਓ। ਬਸ ਛੱਡ ਦੇ ਛੱਡ ਦੇ, ਗੱਬਣ ਨੂੰ ਪਰੇਸ਼ਾਨ ਨਾ ਕਰ।
ਦੋਨਾਂ ਪਾਸੇ ਬਹਿ ਜੀ ਗੱਬਣ ਦੇ, ਪਿਓਰ ਜਰਸੀ ਆ। ਦੁੱਧ ਨੇ ਅਠਾਰਾਂ ਤੋਂ ਵੀਹ ਕਿਲੋ ਦੁੱਧ ਕੱਢਿਆ ਹੋਇਆ ਇਹਦੇ ਵਿੱਚ ਵੀਰੇ, ਪੀਕ ਲੈਵਲ ਤੇ। ਸੂਆ ਦੂਜਾ, ਬਾਹਲੀ ਚੰਗੀ ਸਲੀ ਬਾਗੇ ਪਿੰਡੇ ਨੇ ਬਹਿ, ਜਿਹੜੀ ਮਰਜ਼ੀ ਬੱਸੀ ਥੱਲੇ ਬਹਿ ਜੀ।
ਬਾਡੀ ਬੂਡੀ ਦੀ ਬਾਹਲੀ ਘੈਂਟ ਆ ਨਾ, ਚਮ
ਲੇਵੇ ਦਾ ਆਰਡਰ ਦੇਖੀ, ਆਰਡਰ ਦਾ ਕਿਵੇਂ ਆਰਡਰ ਦਾ ਹੋਇਆ,
ਹਾਂ ਡਿਜ਼ਾਈਨ ਚਮਕਦਾਰ ਆ ਗਈ ਬਾਡੀ ਬਿਲਕੁਲ।
ਬਾਹਲੀ ਚੰਗੀ ਆਹ ਸਲਾ ਵੀਰੇ, ਜਿਹਨੂੰ ਕਹਿੰਦਾ ਜਮਾ ਗੋਲਡਨ ਕਲਰ ਦੇ ਵਿੱਚ ਆ,
ਤੇ ਆਰਡਰ ਫਿਕਸ ਜਿਹਾ ਰੱਖੂ ਤੇ ਥਣ ਦਾ ਸਾਈਜ਼
ਫਿਕਸ ਆਰਡਰ ਆ, ਬਾਹਲੀ ਚੰਗੀ ਆ। ਜਿੱਥੇ ਖੜੇਗਾ ਉੱਥੇ ਕਰ ਦੀ, ਦੇਖੀ ਖੜਾ ਲੈ। ਇਹ ਬਾਹਲਾ ਚੰਗਾ ਰੰਗ, ਰੰਗ ਦੇ ਕਿੰਨਾ ਪਿਆਰਾ ਵੀਰੇ, ਰੰਗ ਬਹੁਤ ਸੋਹਣਾ ਇਹਦਾ।
ਸਾਈਜ਼ ਬਾਹਲਾ ਕਮਾਲ ਦਾ ਰੱਖੂ ਥਣ ਦਾ।
ਲੈ ਦੇਖੀ ਬਾਂਟੇ ਖੇਡੀ ਚਲੇ ਜੇ ਆਪਣਾ ਹਰੇਕ ਆਂ ਥੱਲੇ, ਆਪਾਂ ਉਹ ਨਹੀਂ ਹੈਗੇ।
ਰੋਕ ਲਾ, ਇੱਥੋਂ ਦਿਖਾ ਦੇ ਗਰੀ ਸੋਹਣੀ ਕਰ,
ਲੈ ਲੈ
ਠੰਡੀ ਜਮਾ।
ਲੈ ਜਿਵੇਂ ਮਰਜ਼ੀ ਬੈਠਾ ਰਹੇ।
ਤੋਰ ਦੇ ਬਈ ਐਨ ਮੜੀ। ਤੇ ਉਦਾਂ ਬਿਊਟੀ ਵਾਲੇ ਪੱਖ 'ਚ ਵੀ ਫੁੱਲ ਆ, ਸ਼ਕੀਨ ਵੀ ਫੁੱਲ ਆ ਗਿਆ ਨਾ।
ਹਾਂ ਕੱਦ ਵੀ ਦੱਸ ਦੇ ਬਾਈ ਯਾਰ ਮਾੜਾ ਜਿਹਾ।
ਕੱਦ ਕਾਠ ਵੀ ਚੰਗਾ ਰੱਖਦੀ ਆ, ਸ਼ਕੀਨ ਵੀ ਫੁੱਲ ਆ, ਆਰਡਰ ਵੀ ਬਿਲਕੁਲ ਨਾਲ ਕਮਾ।
ਹਾਂ ਤੇ ਵਜਨ ਵਜੂਦ ਆ ਚੌਗੀਆਂ ਮੂੰਹੋਂ ਚਾਰ ਦੰਦ ਆ ਵੀਰੇ,
ਠੀਕ ਆ ਗੱਲ। ਤਕਰੀਬਨ ਮੇਰਾ ਖਿਆਲ ਆ ਸਾਰੀ ਚਾਰ ਚਾਰ ਦੰਦ ਨੇ,
ਚਾਰ ਚਾਰ ਦੰਦ ਨੇ ਬਰਾਬਰ, ਦੰਦੀਆਂ ਪੱਟ ਪੱਟ ਕੇ ਲੈ ਕੇ ਜਾਣਾ ਬੰਦੇ।
ਚਾਰੇ ਚਾਰ ਦੰਦ ਨੇ। ਤੇ ਆਰਡਰ ਬਾਹਲਾ ਸੋਹਣਾ ਲਾਊਗੀ।
ਬਾਹਰ ਨਜਾਇਜ਼ ਲਾਊਗੀ।
ਦਿਨ ਕਿਆ ਕੱਢ ਦੂਗੀ ਇਹ?
ਚਾਰ ਤੋਂ ਪੰਜ ਦਿਨ ਪਿਆ ਮਾਲਕ ਮੈਂ ਐਂ ਤਾਂ ਕੱਲ ਨੂੰ ਵੀ ਸੂਬੇ ਇਹਦਾ ਤੜਕ ਤੜਕੇ ਨੂੰ ਹੋਰ ਹੀ ਕੁਛ ਬਣ ਕੇ ਖੜ ਜਾਂਦੇ ਵੀਰੇ ਇਹਦਾ।
ਠੀਕ ਆ ਗੱਲ ਬਾਈ। ਫੇਸ ਤੇ ਮਾਰ ਦੇ ਕੈਮਰਾ, ਇਹ ਇੱਥੋਂ ਮਾਰ ਫੇਸ ਕੁਆਲਿਟੀ ਦੇ ਕੈਮਰਾ।
ਫੇਸ ਮਾੜਾ ਦਿਖਾ ਦੇ, ਮੈਂ ਇੱਧਰ ਹੋ ਜਾ ਮਾੜਾ ਸਾਈਡ ਤੇ ਹੋ ਜਾ ਕਰ। ਦੇਖੀ ਫੇਸ ਕੁਆਲਿਟੀ ਲੈ ਲੈ ਬਿਲਕੁਲ ਦੇਖ ਕਿਵੇਂ ਦੇਖੀ ਦੇਖੀ ਬਾਈ ਆਇਆ ਦੇਖੀ ਬਾਬਾ ਹੱਥ ਮਾ ਜਿੱਥੇ ਕਹੇਗਾ ਉੱਥੇ ਖੜੀ।
ਸ਼ਕੀਨ ਸ਼ਕੂਨ ਫੁੱਲ ਆ, ਹਿਰਨੀ ਜਿਉਂ ਖੜੀ ਆ। ਲੈ ਚੱਲ ਬਾਈ,
ਦੇਖੀ ਆਰਡਰ ਦੇ ਇੱਧਰ ਨਾਲਾ ਦੇਖੀ ਇੱਧਰ ਬਣਿਆ ਅੱਗੇ ਕਰ ਲੈ
ਆਰਡਰ ਕੁਆਲਿਟੀ ਕਰਾ ਦੇ ਗਰੀ, ਚੈੱਕ ਸਮਾਰ ਕੇ ਜਮਾਨ ਕਰਾ ਦੇ ਚਮਕੌਰ ਦੀ ਤਸੱਲੀ ਅੱਜ।
ਲੈ ਦੇਖੀ ਬਾਬਾ ਦੇਖੀ GuRi ਕਿਆ ਕਿੱਧਰ ਉਦਾਂ ਉਦਾਂ ਕੰਮ ਨਹੀਂ ਹੈਗਾ ਆਪਣੇ ਕੋਲ ਵੀ ਲੱਤਾਂ ਮਾਰਨ ਵਾਲੀ ਬੈਠੋ ਕੋਈ ਵੀ।
ਹਾਂਜੀ
ਲੈ ਬੰਟੀ ਖੇਡੀ ਚੱਲੀ ਭਾਂਦੀ ਲੈ ਕਮਾ ਕੇ ਦਿਖਾ ਦੇ।
ਠੀਕ ਆ ਗੱਲ। ਕਮਾਲ ਆ ਬਾਈ, ਆਰਡਰ ਬਹੁਤ ਸ਼ਾਨਦਾਰ ਬਣਾਊਗੀ। ਸੂਆ ਦੂਜਾ, ਦੰਦਾਂ 'ਚ ਇਹ ਵੀ ਚਾਰ ਦੰਦ ਆ ਗਈ। ਤੇ ਬਾਕੀ ਦੁੱਧ ਵੀ ਚੰਗਾ ਪਾ ਦੂਗੀ, ਥਣ ਵੀ ਚੰਗਾ ਲੱਗਿਆ ਬੱਚੀ ਨੂੰ।
ਥਣ ਦੇਖ ਕੈਸਾ।
ਤੇ ਉੱਤੋਂ ਸ਼ਕੀਨ ਵੀ ਫੁੱਲ ਆ, ਬਾਡੀ ਵਾਲੇ ਪੱਖ ਤੋਂ ਵੀ ਬਹੁਤ ਸ਼ਾਨਦਾਰ ਹੈ, ਚਮਕ ਵਾਲੀ ਬੱਚੀ ਹੈ।
ਜੇ ਕੋਈ ਆਪਾਂ ਨੂੰ ਇਹ ਵੀ ਇਹ ਨਹੀਂ ਕੋਈ ਸਾਈ ਪਾ ਕੇ ਗੱਬਣ ਵੀ ਆਪਾਂ ਸਵਾ ਕੇ ਵੀ ਦੇ ਦਾਂਗੇ, ਤਾਂ ਕੋਈ ਆਪਾਂ ਨੂੰ ਵਹਿਮ ਨਹੀਂ ਹੈਗਾ। ਸੌ ਹੀ ਸੌ ਆ ਬੈੜ ਆਪਣੀ, ਆਪਣੇ ਕੋਲ ਪਹਿਲੇ ਸੂਏ ਗਈ ਹੋਈ ਆ।
ਠੀਕ ਆ ਗੱਲ, ਠੀਕ ਆ ਗੱਲ,
ਆਪਾਂ ਐਤਕੀ ਬੰਦਾ ਬਾਹਰ ਚਲਾ ਗਿਆ, ਚਲ ਮੈਂ ਆਪਾਂ ਮੈਨੂੰ ਉਹਨੇ ਫੋਨ ਲਾਇਆ ਭਰਾ ਨੇ, ਚਲ ਮੈਨੂੰ ਘਰ ਲੈ ਜਾ, ਮੈਂ ਫੜ ਕੇ ਲਿਆਇਆ ਮੈਂ ਬਾਈ।
ਠੀਕ ਹੈ ਜੀ, ਠੀਕ ਆ ਗੱਲ,
ਇੱਕ ਨੰਬਰ ਆ ਬਾਈ ਯਾਰ ਬਸ।
ਠੀਕ ਆ। ਆਰਡਰ ਬਹੁਤ ਸੋਹਣਾ ਬਣਾਊਗੀ।
ਹਾਂ ਬਾਹਲਾ ਆਰਡਰ ਜਿੰਨਾ ਕਹੇਗਾ ਆਪ ਜਿੰਨੀ ਸੇਵਤ ਕਰੇਗਾ ਉਨੀ ਥੋੜੀ ਹੈ।
ਪੈਸੇ ਚਮਕੌਰ ਦੇ ਕਿੰਨੇ ਲਵਾਂਗੇ?
ਪੈਸੇ ਬੱਸੀ ਪਝੱਤਰ ਹਜ਼ਾਰ ਦੀ ਬੱਸੀ ਦੇ ਦਾਂਗੇ ਬਾਈ ਯਾਰ,
ਪਚੱਤਰ ਦੀ ਇਹ ਦੇ ਦਾਂਗੇ ਆਪਾਂ,
ਬਸ ਦੇ ਦਾਂਗੇ, ਬਸ ਮਾੜਾ ਮੋਟਾ ਮਾਨ ਤਾਂ ਨਹੀਂ ਹੋਊ। ਦੇਖੀ ਲੈ ਬੱਸੀ ਆ ਦੇਖੀ।
ਬਾਹਲਾ ਫਰਕ ਨਹੀਂ ਬਾਈ ਕਹਿੰਦਾ ਗੱਲ 'ਚ ਥੋੜਾ ਬੜਾ ਮਾਨ ਤਾਨ ਕਰਾਂਗੇ।
ਹਾਂ ਥਾਣ ਮੇਰਾ ਬਾਈ ਕਹਿੰਦੀ ਬੈਠੀ ਬਾਰੇ ਥਾਣ ਦੇਖਿਆ ਐਸਾ ਉਹ ਗਾਂ ਨਹੀਂ ਹੈਗੀ ਆਪਣੀ। ਆ ਵਿੱਚ ਕਹਿੰਦੇ ਮੈਨੂੰ ਬਾਈ ਕਹਿੰਦਾ ਤੁਸੀਂ ਤੁਹਾਡੇ ਬੱਸੀਆਂ ਠੰਡੀਆਂ ਕਿਉਂ ਹੁੰਦੀਆਂ ਨੇ ਬਈ, ਹੱਥ ਮਾਰ ਕੇ ਲੈ ਕੇ ਆਉਂਦੇ ਆਪਾਂ, ਉਹ ਕੰਮ ਨਹੀਂ ਕਰਨਾ।
ਠੀਕ ਹੈ ਗੱਲ।
ਹਾਂ ਉਧਰ ਭਾਵੇਂ ਪੜਾਕੇ ਚੱਲੀ ਜਾਂਦੇ ਹੁਣ ਕੋਈ ਗੋਹਾ ਉਹ ਕੰਮ ਪੜਾਕੇ ਜਾਂਦੇ, ਇੱਧਰ ਕੋਈ ਚੱਕਰ ਨਹੀਂ ਚੋਈ ਚੱਲਣ ਨੂੰ ਕੋਈ ਲੱਤ ਬਾਹਰ ਦਾ ਉਹਨੂੰ ਪਤਾ ਨਹੀਂ ਵੀ ਕੀ ਲੱਤ ਮਾਰ ਲੈ।
ਚੱਲ ਗੱਬਣ ਦੀਆਂ ਨਾ ਮਾਰਦਾ ਨਾ।
ਉਸ ਨਹੀਂ ਕਹਿੰਦੀ ਕਰਮਾਂ ਵਾਲੀ ਸੌ ਦੀ ਸੌ, ਪ੍ਰਮਾਤਮਾ ਦੀ ਉਮਰ ਲਾਵੇ।
ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ,
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ ਬਾਈ ਦਾ ਨੰਬਰ ਹੈ।
ਪਝੱਤਰ ਛੇ ਚੁਤਾਲੀ, ਜਿਹੜੀ ਮਰਜ਼ੀ ਗਾਂ ਥੱਲੇ ਬਹਿ ਜਾ। ਦੇਖ ਲੈ ਲੈ
ਗਾਵਾਂ ਸਾਰੀ ਚਾਰ ਚਾਰ ਦੰਦ ਨੇ ਚਾਰੇ ਵੱਛੀਆਂ, ਤੇ ਬਾਕੀ ਜੇਰ ਤਕਰੀਬਨ ਇਹਦੀ ਵੀ ਨੇੜੇ ਆ ਪੈਣ ਦੇ।
ਦੇਖੀ ਤੇ ਆਹ ਦੇਖ ਲੈ, ਆਹ ਦਿਖਾ ਦੇ ਬਾਈ ਨੂੰ, ਲੈ। ਲੈ ਦੇਖੀ ਲੈ, ਆਰਡਰ ਦੀ ਦੇਖ ਸੇਫ ਕਿੰਨੀ ਹੈ ਨਾ, ਜੇਰ ਵੀ ਸਾਰੀ ਚੱਲ ਪਈ ਬਸ।
ਤੇ ਬਾਕੀ ਚਾਰ ਚਾਰ ਦੰਦ ਹੀ ਨੇ ਸਾਰੀਆਂ ਵਹਿੜਾਂ।
ਚਾਰ ਦੰਦ ਸਾਰੀਆਂ ਚਾਰ।
ਇਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ।